ਹਿਮਾਚਲ ਤੋਂ ਆਏ ਨੌਜਵਾਨਾਂ ਨੇ ਕੁੱਟੇ ਪੰਜਾਬੀ, ਦੋ ਭਰਾਵਾਂ ਨੂੰ 20 ਤੋਂ 25 ਬੰਦਿਆਂ ਨੇ ਕੁੱਟਿਆ। ਤੁਹਾਨੂੰ ਦੱਸ ਦਈਏ, ਖਬਰ ਅੰਮ੍ਰਿਤਸਰ ਦੀ ਹੈ, ਜਿੱਥੇ ਅੰਮ੍ਰਿਤਸਰ ਦੇ ਮਾਲ ਅਲਫਾ ਵਨ ਦੇ ਬਾਹਰ ਹਿਮਾਚਲੀਆਂ ਤੇ ਪੰਜਾਬੀ ਨੌਜਵਾਨਾਂ ਦੇ ਵਿਚਕਾਰ ਤੂੰ ਤੂੰ ਮੈਂ ਮੈਂ ਹੋਈ ਹੈ। ਤਾਂ ਜਿਸ ਤੋਂ ਬਾਅਦ ਹਿਮਾਚਲ ਦੇ ਨੌਜਵਾਨਾਂ ਨੇ ਪੰਜਾਬੀ ਨੌਜਵਾਨਾਂ ਨੂੰ ਕੁੱਟਿਆ ਹੈ, ਉਹਨਾਂ ਨੂੰ ਬੁਰੀ ਤਰ੍ਹਾਂ ਜ਼ਖਮੀ ਕੀਤਾ ਹੈ, ਜਿਸ ਤੋਂ ਬਾਅਦ ਦੋਵੇਂ ਭਰਾ ਹੁਣ ਸਿਵਲ ਹਸਪਤਾਲ ਦੇ ਵਿੱਚ ਦਾਖਲ ਨੇ ਤੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਦੋਵੇਂ ਪੰਜਾਬੀ ਭਰਾਵਾਂ ਨੇ ਹਿਮਾਚਲ ਦੇ ਨੌਜਵਾਨਾਂ ਤੇ ਇਹ ਵੀ ਇਲਜ਼ਾਮ ਲਗਾਏ ਨੇ ਕਿ ਉਹਨਾਂ ਦੇ ਪੈਸੇ ਅਤੇ ਆਈਫੋਨ ਅਤੇ ਘੜੀ ਨੂੰ ਲੈ ਕੇ ਉਹ ਫਰਾਰ ਹੋ ਗਏ ਨੇ।
ਮੇਰਾ ਭਾਈ ਗੁਰਪ੍ਰੀਤ ਸਿੰਘ ਨਾਂ ਜੀ, ਮੈਂ ਸ਼ਹੀਦ ਊਧਮ ਨਗਰ ਦਾ ਰਹਿਣ ਵਾਲਾ ਜੀ, ਤੇਜ ਨਗਰ ਚੌਂਕ। ਤੇ ਭਾਈ ਅਸੀਂ ਨਾ ਗਏ ਸੀ ਇੱਥੇ, ਅਸੀਂ ਬੈਠੇ ਸੀ ਮਹਾਰਾਜਾ ਦੇ ਸਾਹਮਣੇ, ਮਹਾਰਾਜਾ ਜੀ ਬੈਠੇ ਸੀ ਖਾਣ ਪੀਣ, ਤੇ ਤਿੰਨ ਚਾਰ ਮੁੰਡੇ ਸੀ, ਉਹਨਾਂ ਨਾਲ ਮਾੜੀ ਮੋਟੀ ਸਾਡੀ ਗੱਲਬਾਤ ਹੋਈ। ਚਲੋ ਅੰਦਰ ਹੀ ਰਾਜੀਨਾਮਾ ਅਸੀਂ ਕਰ ਲਿਆ। ਚਲੋ ਮਾੜੀ ਮੋਟੀ ਗੱਲ ਸੀ, ਬਹਿਸਾ ਬਸਾਈ ਹੋਈ ਸੀ। ਅਸੀਂ ਬਾਹਰ ਆ ਗਏ, ਬਾਹਰ ਹੋਰ 10-15 ਜਣੇ ਖਲੋਤੇ ਸੀ, ਉਹ ਸਾਡੇ ਅਸੀਂ ਬਹਿਸਾ ਬਸਾਈ ਹੋ ਗਈ ਉਹਨਾਂ ਨਾਲ। ਕਹਿੰਦੇ ਅੰਦਰ ਕੀ ਹੋਇਆ? ਇੱਦਾਂ ਹੀ ਮਾੜੀ ਮੋਟੀ ਬਹਿਸਾ ਬਸਾਈ ਹੋ ਗਈ। ਉਹ ਇੱਦਾਂ ਹੀ ਬਹਿਸਾ ਬਸਾਈ ਵੱਧਦਾ ਗਿਆ, ਵੱਧਦਾ ਗਿਆ। ਸਾਡੀ ਕੋਈ ਗਲਤੀ ਨਹੀਂ ਇਹਦੇ 'ਚ, ਠੀਕ ਹੈ। ਤੇ ਉਹ ਗੱਲ ਵੱਧਦੀ ਵੱਧਦੀ, ਉਹ ਮੁੰਡਿਆਂ ਨੂੰ ਫੋਨ ਲਾ ਤਾ ਉਹਨਾਂ ਨੇ, ਉਹ ਕਿਰਪਾਨਾਂ ਕਿਰਪੂਨਾਂ ਲੈ ਕੇ ਆ ਗਏ, 15-20 ਜਣੇ ਕਿਰਪਾਨਾਂ ਲਿਆਏ, ਦਾਤਰ ਲਿਆਏ, ਤੇ ਬਾਕੀ ਹੋਰ ਵੀ ਇਹਨਾਂ ਕੋਲ ਬੜੇ ਹੈਗੇ ਸੀ ਹਥਿਆਰ।
ਕਿਹੜੀ ਜਗ੍ਹਾ ਤੇ ਆ ਜਿਹੜਾ ਤੁਹਾਡੇ ਤੇ ਪੂਰਾ ਪ੍ਰੋਪਰ ਹਮਲਾ ਹੋਇਆ?
ਚਲੋ ਇਹ ਭਾਈ ਅਲਫਾ ਵਨ ਦੇ ਸਾਹਮਣੇ ਮਹਾਰਾਜਾ ਜਿਹੜਾ ਹੈਗਾ ਉਹਦੇ ਨਾਲ।
ਤੇ ਬੰਦੇ ਪਤਾ ਕਿਹੜੇ ਬੰਦੇ ਸੀ ਜਾਂ ਕੋਈ?
ਬੰਦੇ ਭਾਈ ਬੰਦਿਆਂ ਦਾ ਨਹੀਂ ਸਾਨੂੰ ਪਤਾ।
ਇਸ ਬਾਰੇ ਪੁਲਿਸ ਦੱਸੋ ਭਾਜੀ।
ਮੇਰਾ ਨਾਮ ਭਾਈ ਅੰਮ੍ਰਿਤਪਾਲ ਸਿੰਘ ਵਾ, ਸੁਲਤਾਨਵਿੰਡ ਰੋਡ ਮੰਦਰ ਵਾਲੇ ਬਾਜ਼ਾਰ ਦੇ ਰਹਿਣ ਵਾਲੇ ਆ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਵੀਰ? ਹਾਂਜੀ, ਕੀ ਗੱਲ ਹੋਈ ਭਾਈ ਸਾਰੇ ਮੈਟਰ?
ਆਪਾਂ ਭਾਈ ਕਹਿੰਦੇ ਉੱਥੇ ਖਾਣ ਪੀਣ ਦੇ ਹਾਂ ਮਹਾਰਾਜਾ ਅਲਫਾ ਵਨ ਦੇ ਸਾਹਮਣੇ, ਅਤੇ ਸਾਡੇ ਅੰਦਰ ਨਾ ਕੋਈ ਤਿੰਨ ਜਣੇ ਹੈਗੇ ਸੀ, ਕਹਿੰਦੇ ਬਾਹਰ ਦੇ ਸੀ, ਇੱਥੋਂ ਦੇ ਨਹੀਂ, ਮਤਲਬ ਹਿਮਾਚਲ ਬਣੇ ਹਰਿਆਣੇ ਦੇ ਸੀ।
ਕਿਹੜੀ ਜਗ੍ਹਾ ਤੇ? ਹਾਂਜੀ।
ਉਹਨਾਂ ਨਾਲ ਸਾਡੀ ਤੂੰ ਤੂੰ ਮੈਂ ਮੈਂ ਹੋਈ, ਬਹਿਸਾ ਵਸਾਈ ਹੋਈ, ਹੱਥੋਂ ਪਾਈ ਮਾੜਾ ਮੋਟਾ ਹੋਈ, ਅਤੇ ਆਪਾਂ ਬਾਹਰ ਆ ਗਏ। ਉਹ ਐਂਟੀ ਵੱਖਰੀ ਪਾਰਟੀ ਸੀ, ਮਤਲਬ ਠੀਕ ਹੈ, ਉਹਨਾਂ ਨੇ ਸਾਡਾ ਸੁਲ੍ਹਾ ਸਲਾਪਾ ਹੋ ਗਿਆ, ਕਹਿੰਦੇ ਤੁਸੀਂ ਜਾਓ, ਆਪਣੀ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਗੀ। ਆਪਾਂ ਬਾਹਰ ਆ ਗਏ, ਕੋਈ ਹੋਰ ਹੀ ਵੱਖਰੇ ਅੰਦਰ ਬੈਠੇ ਸੀ, ਉਹ ਬਾਹਰ ਆ ਗਏ, ਉਹ ਘੱਟੋ ਘੱਟ ਬੰਦੇ ਇਕੱਠੇ ਹੋਏ ਅਤੇ ਮੈਂ ਇਹ ਕੀ, ਇਹ ਕਹਿੰਦੇ ਉਹ ਤੁਹਾਡੇ ਨਾਲ ਪਤਾ ਨਹੀਂ ਔਖੇ ਸੌਖੇ ਹੋਣਦੇ ਸੀ, ਬਹਿਸਾ ਵਸਾਈ ਇਹਨਾਂ ਨਾਲ, ਬਹਿਸਾ ਵਸਾਈ ਹੋਣ ਲੱਗ ਪਈ ਇਹਨਾਂ ਨਾਲ, ਠੀਕ ਆ। ਬਹਿਸਾ ਵਸਾਈ ਹੋਈ ਅਤੇ ਆਪਾਂ ਕੀ ਕੀਤਾ, ਆਪਣੇ ਵੱਡਾ ਭਰਾ ਕਹਿੰਦਾ ਹੁਣ ਜੋ ਹੋ ਗਿਆ ਨਾ ਹੋ ਗਿਆ ਵਾ, ਹੁਣ ਆਪਾਂ ਇੱਥੋਂ ਜਾਈਏ, ਹੁਣ ਚੱਲੀਏ, ਆਪਾਂ ਨੇ ਕੀ ਲੈਣਾ ਵਾ, ਠੀਕ ਆ, ਸਾਡੀ ਕਿਹੜਾ ਕਿਸੇ ਇਹਨਾਂ ਨਾਲ ਲੜਾਈ ਹੋਈ ਆ। ਅਤੇ ਆਪਾਂ ਉੱਥੋਂ ਆਉਣ ਲੱਗੇ ਹਾਂ ਅਤੇ ਆਉਂਦੇ ਹੀ ਮਗਰੋਂ ਉਹਨਾਂ ਨੇ ਸਾਡੇ ਮਤਲਬ ਕਿ ਵਾਰਦਾਤ ਕਰਨੀ ਚਾਲੂ ਕਰਤੀ।
ਕਿੰਨੇ ਬੰਦੇ ਸੀ ਜਿਨ੍ਹਾਂ ਨੇ ਵਾਰ?
ਬੰਦੇ ਉਹਨਾਂ ਘੱਟੋ ਘੱਟ 20-25 ਬੰਦੇ ਹੈਗੇ ਸੀ।
ਇਸ ਬਾਰੇ ਪੁਲਿਸ ਨੂੰ ਤੁਹਾਡੇ ਵੱਲੋਂ ਕੰਪਲੇਂਟ ਲਿਖਾਈ ਗਈ ਹੈ?
ਕੰਪਲੀਟ ਹਾਂਜੀ, ਮੈਂ ਲਿਖਾ ਕੇ ਆਇਆ ਕੰਪਲੀਟ।
ਤੇ ਹਜੇ ਕੋਈ ਕਾਰਵਾਈ ਪ੍ਰਸ਼ਾਸਨ ਵੱਲੋਂ ਕੀਤੀ ਗਈ ਪੁਲਿਸ ਵੱਲੋਂ?
ਹਾਲੇ ਤਾਂ ਬਸ ਉਹਨਾਂ ਨੇ ਇਹ ਹੈ ਕਿ ਵੀਡੀਓ ਉੱਥੇ ਬਣਾ ਕੇ ਖੜ੍ਹੀ ਉਹਨਾਂ ਨੇ ਵੀਡੀਓ, ਪੁਲਿਸ ਵਾਲਿਆਂ ਨੇ ਗਏ ਸੀ ਸਾਡੇ ਨਾਲ, ਉਹਨਾਂ ਨੇ ਵੀਡੀਓ ਉੱਥੋਂ ਸਾਰੀ ਕੀਤੀ ਆ ਅਤੇ ਹੁਣ ਜਾ ਗਏ ਵੇਖੋ ਬੰਦ।
ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਮੰਗ ਭਾਈ ਆਪਾਂ ਜੋ ਵੀ ਆ ਸਾਡੀ।
ਦੇਖਣ ਲੱਗੇ ਜੀ, ਇਹ ਵੈਰੀਫਾਈ ਕਰ ਰਹੇ ਆ। ਇਹ ਦਾਰੂ ਦੂਰੂ ਪੀ ਕੇ ਹਾਤੇ 'ਚੋਂ ਰਾਤ ਲੇਟ ਆਵਰ ਨਿਕਲੇ ਆ। ਪਹਿਲਾਂ ਉੱਥੇ ਹਾਤੇ ਦੇ ਅੰਦਰ ਕਿਸੇ ਨਾ ਕਿਸੇ ਪਤਾ ਲੱਗਾ ਵੀ ਝਗੜੇ ਝੁਗੜੇ, ਬਾਅਦ ਚ ਕਿਸੇ ਹੋਰ ਪਾਰਟੀ ਨਾਲ ਝਗੜੇ ਨੇ, ਉਹ ਵੈਰੀਫਾਈ ਕਰ ਰਹੇ ਆ ਜੀ।
ਸਰ, ਕਹਿੰਦੇ 15 16 ਬੰਦਿਆਂ ਨੇ ਆ ਕੇ ਹਮਲਾ ਵਗੈਰਾ ਕੀਤਾ ਇਹਨਾਂ ਦੇ ਤੋੜ ਫੋੜ।
ਉਹ ਵੈਰੀਫਾਈ ਕਰ ਰਹੇ ਆ ਜੀ, this is the part of investigation.
sir, ਜੋ ਵੀ ਦੋਸ਼ੀ ਹੋਏਗਾ ਕਾਰਵਾਈ ਕੀਤੀ ਜਾਏਗੀ ਇਹਨਾਂ ਦੀ?
ਬਿਲਕੁਲ ਜੀ, ਜੋ ਵੀ ਹੋਏਗੀ ਕਾਨੂੰਨੀ ਕਾਰਵਾਈ ਕੀਤੀ।